ਹਾਂਜੀ, ਮੈਂ ਸਵਾਗਤ ਕਰਦਾ ਮੇਰੀ ਅੱਜ ਦੀ ਇਸ ਵੀਡੀਓ ਵਿੱਚ। ਅੱਜ ਆਪਾਂ ਆਪਣੇ ਪੰਜਾਬੀ ਦੇ ਕ੍ਰਾਂਤੀਕਾਰੀ ਕਵੀ ਪਾਸ਼ ਦੀ ਕਵਿਤਾ ਦੀਆਂ ਕੁਝ ਪੰਕਤੀਆਂ ਲੈ ਕੇ ਆਏ ਹਾਂ, ਸੋ ਸੁਣ ਕੇ ਜੀ। ਪਿਆਰ ਕਰਨਾ ਬੜਾ ਹੀ ਸਹਿਜ ਹੈ, ਜਿਵੇਂ ਕਿ ਜ਼ੁਲਮ ਨੂੰ ਸਹਾਰਦਿਆਂ ਹੋਇਆਂ। ਪਿਆਰ ਕਰਨਾ ਬੜਾ ਹੀ ਸਹਿਜ ਹੈ, ਜਿਵੇਂ ਕਿ ਜ਼ੁਲਮ ਨੂੰ ਸਹਾਰਦਿਆਂ ਹੋਇਆਂ। ਆਪਣੇ ਆਪ ਨੂੰ ਲੜਾਈ ਲਈ ਤਿਆਰ ਕਰਨਾ, ਆਪਣੇ ਆਪ ਨੂੰ ਲੜਾਈ ਲਈ ਤਿਆਰ ਕਰਨਾ, ਜਾਂ ਜਿਵੇਂ ਗੁਪਤਵਾਸ ਵਿੱਚ ਵੱਜੀ ਹੋਈ ਗੋਲੀ ਤੋਂ ਕਿਸੇ ਛੰਨ ਅੰਦਰ ਪਏ ਰਹਿ ਕੇ ਜ਼ਖਮ ਦੇ ਭਰਨ ਵਾਲੇ ਦਿਨ ਦੀ ਕੋਈ ਕਲਪਨਾ ਕਰੇ। ਪਿਆਰ ਜਾਂ ਲੜਨਾ, ਪਿਆਰ ਕਰਨਾ ਜਾਂ ਲੜਨਾ, ਜੀਣ ਅਤੇ ਈਮਾਨ ਲੈ ਆਉਣ ਮੇਰੇ ਦੋਸਤ, ਜੀਣ ਅਤੇ ਈਮਾਨ ਲੈ ਆਉਣਾ ਮੇਰੇ ਦੋਸਤ, ਇਹੋ ਹੁੰਦਾ। ਜੀਣ ਅਤੇ ਈਮਾਨ ਲੈ ਆਉਣਾ ਮੇਰੇ ਦੋਸਤ, ਇਹੀ ਹੁੰਦਾ ਹੈਗਾ। ਸੋ ਇਹ ਆਪਣੇ ਕ੍ਰਾਂਤੀਕਾਰੀ ਜਿਹੜੇ ਕਵੀ ਹੋਏ ਨੇ, ਪਾਸ਼ ਦੀਆਂ ਕਵਿਤਾ ਦੀ ਕੁਝ ਪੰਕਤੀਆਂ ਨੇ। ਤੁਹਾਨੂੰ ਕਿਵੇਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਜੇ ਇਹ ਤੁਹਾਨੂੰ ਪੰਕਤੀਆਂ ਵਧੀਆ ਲੱਗੀਆਂ ਹੋਣ, ਜ਼ਿੰਦਗੀ ਨੂੰ ਜੀਣ ਦੇ ਜਾਂ ਅਸਲ ਮਾਇਨੇ ਸਮਝ ਵਿੱਚ ਆਉਣ, ਤਾਂ ਤੁਸੀਂ ਮੈਨੂੰ ਇਸ ਕਵਿਤਾ ਦੇ ਭਾਵ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਜੇ ਹਾਲੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਤਾਂ ਤੁਸੀਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਦਿਲੋਂ ਧੰਨਵਾਦ। Thank you ਜੀ ਸਾਰਿਆਂ ਦਾ।